ਕਿਵੇਂ ਆ ਮੁੰਡਿਆ, ਕੀ ਕਰਦਾ ਹੈਂ?
ਕੁਛ ਨਹੀਂ, ਵਿਹਲਾ ਹੀ ਆ।
ਉਹ ਵਿਹਲਾ ਕਿਉਂ ਬੈਠਾ ਹੈਂ?
ਹਾਂ, ਕੀ ਕਰਾਂ ਫਿਰ?
ਪੰਜ ਸੱਤ ਮੱਖੀਆਂ ਅੰਦਰ ਵਾੜ ਕੇ ਫੜਨ ਫੜਾਈ ਖੇਡ ਲਏਗਾ।
ਹੈਂ? ਭਕਾਈ ਨਾ ਮਾਰ, ਤੂੰ ਕੰਮ ਦੱਸ ਕੀ ਕਰਾਂ?
ਜਿਹੜਾ ਹੈਗਾ ਕਰ ਲੈ, ਮੈਨੂੰ ਜ਼ਰੂਰ ਏ ਪੁੱਛ ਕੇ ਕਰਨਾ?
ਹੈਂ? ਉਹ ਤੇਰਾ ਦੱਸ ਕੀ ਕਰਾਂ? ਬੈਠ ਜਾ ਇੱਥੇ। ਮਗਰੀ ਖਾਈ ਜਾਂਦਾ। ਹਾਂ, ਹੁਣ ਦੱਸ।
ਉਹ ਮੇਰਾ ਤਾਂ ਮੋਬਾਈਲ ਨਾਲ ਆਧਾਰ ਕਾਰਡ ਜਿਹਾ ਜੋੜਨਾ ਹੈ, ਜੋੜ ਦੇਗਾ?
ਹਾਂ, ਜੋੜ ਦੂੰ, ਚਾਹੇ ਦੀ ਪੰਜ ਸੱਤ ਡੰਗਰਾਂ ਦੇ ਜੜਾ ਲੈ।
ਕਿਉਂ, ਮੋਬਾਈਲ 'ਚ ਬਾਂਸ ਬੋਕੀ ਨਾਲ ਕੀਲੇ ਗੱਡੇ ਹੋਏ ਨੇ?
ਹੈਂ? ਓਏ ਆਹਾ ਐਡਾ ਵੱਡਾ ਝੋਲਾ ਚੱਕੀ ਫਿਰਦਾ ਐ, ਕੋਈ ਭੇਡਾਂ ਮੁੰਨਣ ਦਾ ਠੇਕਾ ਲਿਆ ਹੋਇਆ ਤੈਂ?
ਉਹ ਸਾਡੇ ਵਰਗਿਆਂ ਤੋਂ ਕਿੱਥੇ ਮੁੰਨੀਆਂ ਜਾਂਦੀਆਂ ਨੇ ਅੱਜ ਕੱਲ੍ਹ ਭੇਡਾਂ, ਭੇਡਾਂ ਤਾਂ ਲੀਡਰ ਮੁੰਨਦੇ ਨੇ। ਓਏ ਇਹਦੇ 'ਚ ਤਾਂ ਮੇਰੇ ਕਾਗਜ਼ ਪੱਤਰ ਰੱਖੇ ਹੋਏ ਨੇ।
ਕਾਗਜ਼ ਪੱਤਰ ਕੈ ਕੁ ਸਾਲਾਂ ਦੇ?
ਹੋ ਗਏ 10-12 ਸਾਲ।
10-12 ਸਾਲ? ਓਏ ਤੂੰ ਇਹਨੂੰ ਬਾਹਰੇ ਝਾੜ ਕੇ ਆ।
ਕਿਉਂ, ਕੀ ਗੱਲ?
ਕੀ ਪਤਾ ਇਹਦੇ ਵਿੱਚ ਕਿੰਨੇ ਕੁ ਭਰਿੰਡਾਂ ਦੇ ਛੱਤੇ ਲਾਈ ਫਿਰਦਾ ਹੋਵੇਂਗਾ। ਓਏ ਇਹ ਇੰਨੇ ਕਾਗਜ਼, ਕੀ ਗੱਲ, ਸੱਤ ਅੱਠ ਪੀੜ੍ਹੀਆਂ ਦੇ ਚੱਕੀ ਫਿਰਦਾ ਹੈ ਤੂੰ?
ਉਹ ਸੱਤ ਅੱਠ ਪੀੜ੍ਹੀਆਂ ਦੇ ਕਾਗਜ਼ ਤਾਂ ਛੋਟੇ ਹਾਥੀ ਚ ਆਉਣਗੇ।
ਹੈਂ?
ਇਹ ਤਾਂ ਮੇਰੇ ਕੱਲੇ ਦੀ ਨੇ। ਤੈਨੂੰ ਪਤਾ ਸਰਕਾਰ ਨੇ ਅੱਜ ਕੱਲ੍ਹ ਕੱਲੇ ਕੱਲੇ ਬੰਦੇ ਦੇ 24-24 ਦਾ ਕਾਰਡ ਬਣਾ ਰੱਖੇ ਨੇ। ਲੈ ਕੱਢ ਇਹ ਚੋਂ, ਕਿੱਥੇ ਆ ਆਧਾਰ ਕਾਰਡ?
ਲੈ।
ਤੇ ਆ ਗਿਆ?
ਹਾਂ, ਤੇ ਆ ਗਿਆ।
ਲੈ ਫੜ ਆ ਮੋਬਾਈਲ, ਜੋੜ ਇਹਨੂੰ ਇਹਦੇ ਨਾਲ।
ਉਹ ਖੜ ਜਾ, ਮੈਂ ਜੋੜਦਾ, ਥੋੜ੍ਹਾ ਜਿਹਾ ਹੋਰ ਕੰਮ ਕਰਦਾ ਮੈਂ।
ਉਹ ਲਿਆ ਨਹੀਂ, ਚੱਲ ਉਰਾਂ ਮੈਨੂੰ ਫੜਾ ਦੇ, ਗੂੰਦ ਵਾਲੀ ਸੀਸੀ ਕੱਢ, ਮੈਂ ਜੋੜ ਲਾਂ।
ਗੂੰਦ ਵਾਲੀ ਸੀਸੀ ਨਾਲ ਕਿਵੇਂ ਜੋੜੇਗਾ?
ਐਂ।
ਉਰਾਂ ਫੜਾ, ਇੱਥੇ ਨਹੀਂ, ਇਹ ਨਹੀਂ ਜੁੜਦਾ ਹੈਗਾ।
ਹੋਰ ਕਿਵੇਂ ਜੁੜੂਗਾ?
ਆ ਕੰਪਿਊਟਰ 'ਚ ਪਾ ਕੇ ਜੁੜੂਗਾ ਇਹ।
ਕਿਉਂ, ਕੰਪਿਊਟਰ 'ਚ ਫੈਵੀਕੋਲ ਦਾ ਕੜਾਹਾ ਘੋਲਿਆ ਹੋਇਆ?
ਓਏ ਖਸਮਾ, ਇਹ ਫੈਵੀਕੋਲ ਨਾਲ ਨਹੀਂ ਜੁੜਦਾ, ਇਹਦੇ ਵਿੱਚ ਬੰਦੇ ਜੋੜਦੇ ਨੇ, ਬੰਦੇ ਗਾਹਾਂ।
ਬੰਦੇ ਇਹਦੇ 'ਚ ਕਿਤੇ ਕਿਰਾਏ ਤੇ ਕਮਰਾ ਲਈ ਬੈਠੇ ਨੇ? ਉਹ ਚੱਲ ਮੈਂ ਕੀ ਲੈਣਾ ਹੈ, ਮੈਨੂੰ ਤਾਂ ਜਿਵੇਂ ਮਰਜ਼ੀ ਜੋੜ ਕੇ ਫੜਾ, ਫੜਾ ਕੇ ਮੈਂ ਜਾਵਾਂ।
ਓਏ ਇਹ ਇੰਨੀ ਛੇਤੀ ਨਹੀਂ ਨਿਕਲਦਾ, ਇਹ 'ਚ 10-12 ਹੋਰ ਨੇ ਮੂਹਰੇ।
ਉਹ ਫਿਰ ਉਹਨਾਂ ਨੂੰ ਚੁਗਲੀ ਚਗਲੀ ਕਰਕੇ ਆਪਸ ਵਿੱਚ ਲੜਵਾ ਦੇ, ਕੀ ਪਤਾ ਧੱਕਾ ਮਾਰ ਕੇ ਮੇਰੇ ਵਾਲੇ ਨੂੰ ਪਹਿਲਾਂ ਕੱਢ ਦੇਣ।
ਉਹ ਨਹੀਂ, ਧੱਕਾ ਮਾਰਨ ਨੂੰ ਉਹ ਗੇਟ 'ਚ ਬਾਹਾਂ ਫਸਾਈ ਖੜ੍ਹੇ ਨੇ।
ਓਏ ਹੁਣ ਤੂੰ ਵਗ ਜਾ, ਆ ਫੜ ਤੇਰਾ ਮੋਬਾਈਲ, 2 ਦਿਨ ਨਹੀਂ ਮਿਲਦਾ ਹੈਗਾ ਹੁਣ ਹਲੇ।
ਓ ਵਾਹ ਓਏ ਤੇਰੇ, ਐ ਕਿਵੇਂ ਵਗ ਜਾ? ਲੋਕ ਤਾਂ ਕੀਲੇ ਨਾਲ ਬੰਨ ਕੇ ਸੁੰਨਾ ਡੰਗਰ ਪਸ਼ੂ ਨਹੀਂ ਛੱਡ ਕੇ ਜਾਂਦੇ, ਮੈਂ ਤਾਂ ਆਧਾਰ ਕਾਰਡ ਨੂੰ ਸੁੰਨਾ ਛੱਡ ਕੇ ਕਿਵੇਂ ਵਗ ਜਾ? ਇੱਥੇ ਹੀ ਬੈਠੂੰ।
ਉਹ ਉਰੇ ਕਿਉਂ ਬੈਠੇਗਾ ਤੂੰ? ਟੈਂਟ ਲਾ ਕੇ ਬਾਹਰੇ ਬੈਠ ਜਾ।
ਮੈਂ ਤਾਂ ਬਾਹਰੇ ਟੈਂਟ ਲਾ ਕੇ ਬਹਿ ਜੂੰ, ਉਹਦਾ ਖਰਚਾ ਸਾਰਾ ਤੈਨੂੰ ਦੇਣਾ ਪਊ।
ਹੈਂ? ਖੜਾ ਹੋ, ਖੜਾ ਹੋ। ਤੂੰ ਆਧਾਰ ਕਾਰਡ ਕਰ ਰਿਹਾ ਕਿ ਮੈਂ ਲੱਖ ਰੁਪਏ ਦਾ ਕੰਮ ਕਰ ਰਿਹਾ ਕੋਈ? 2 ਘੰਟੇ ਹੋ ਗਏ, ਮੇਰਾ ਤਾਂ ਦਿਮਾਗ ਗਰਮ ਕਰਤਾ ਤੈਂ।
ਕਿਉਂ, ਮੈਂ ਤੇਰੇ ਦਿਮਾਗ 'ਚ ਗੀਜ਼ਰ ਲਵਾਤਾ?
ਤੂੰ ਜਾਵੇਂਗਾ ਕਿ ਨਹੀਂ?
ਓਏ ਪਿਲਸਣ ਕੱਢ ਦੇਗਾ।
ਉਹ ਕੀ ਹੈ ਓਏ ਤੂੰ? ਮੈਂ ਪਹਿਲੀ ਟਾਈਮ ਦੀਨ ਕਰ ਲਿਆ ਇੰਨਾ ਚਿਰ, ਤੂੰ ਬਾਹਰੇ ਚੱਲ ਉੱਥੇ। ਕੀ ਇਹ?